ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਸਵੇਰ ਦੇ ਸਮੇਂ 'ਚ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਆਪਣੇ ਹੱਥਾਂ ਨੂੰ ਉਠਾ ਕੇ, ਸਿਰ ਨੂੰ ਝੁਕਾ ਕੇ ਸੁੰਦਰ ਸਮੇਂ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਸਾਵਾਂ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਕਲੀਸਿਆ, ਜੋ ਪਰਮੇਸ਼ਰ ਸਾਡੇ ਰਾਸਤਿਆਂ ਨੂੰ ਓਪਨ ਕਰਦਾ, ਜੋ ਆਂਦੇ 'ਚ ਸਾਡੀ ਮਦਦ, ਸਾਡੀ ਸਹਾਇਤਾ ਕਰਦਾ। ਕਲੀਸਿਆ, ਅਸੀਂ ਪਰਮੇਸ਼ਰ ਦਾ ਧੰਨਵਾਦ ਕਰਾਂਗੇ ਕਿ ਵੀ ਮਹਾਨ ਪਰਮੇਸ਼ਰ ਨੇ ਕਿਹਾ ਹੈ, ਤੁਸੀਂ ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ। ਅਸੀਂ ਕਲੀਸਿਆ ਆਪਣੇ ਹੱਥਾਂ ਨੂੰ ਉਠਾ ਕੇ ਸਵਰਗ ਵੱਲ ਅਸੀਂ ਮੰਗਣਾ ਹੈ। ਅਸੀਂ ਇੱਕ ਮਨ ਹੋ ਕੇ ਪਰਮੇਸ਼ਰ ਕੋਲੋਂ ਮੰਗਣਾ ਹੈ। ਪਰਮੇਸ਼ਰ ਦਾ ਵਚਨ ਕਹਿੰਦਾ, ਇੱਕ ਮਨ ਹੋ ਕੇ ਮੰਗੋ, ਮੈਂ ਤੁਹਾਨੂੰ ਦਵਾਂਗਾ। ਹਾਲੇਲੂਇਆ, ਹਾਲੇਲੂਇਆ। ਧੰਨਵਾਦ ਮੇਰੇ ਮਹਾਨ ਪਰਮੇਸ਼ਰ ਪਿਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ। ਪਿਤਾ, ਪੁੱਤਰ ਤੇ ਪਵਿੱਤਰ ਆਤਮਾ, ਤੁਹਾਡਾ ਸਵਾਗਤ ਕਰਦੇ ਆਪਣੇ ਜੀਵਨ ਦੇ ਵਿੱਚ। ਅਸੀਂ ਪਿਤਾ ਪਰਮੇਸ਼ਰ ਵਿਸ਼ਵਾਸ ਕਰਦੇ ਜੋ ਵਚਨ ਪਿਤਾ ਪਰਮੇਸ਼ਰ ਤੁਸੀਂ ਦੇਣ ਜਾ ਰਹੇ ਜੇ ਖੁਦਾ, ਇਹਨਾਂ ਦਾ ਜੀਵਨ ਸੇਮ ਨਹੀਂ ਹੋਏਗਾ ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਦਾ ਜੀਵਨ ਬਦਲ ਜਾਏਗਾ ਤੁਹਾਡੇ ਪਵਿੱਤਰ ਨਾਮ 'ਚ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ ਸ਼ੁਕਰ ਕਰਦੀ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਅਸੀਂ ਵਚਨ 'ਚ ਦੇਖਾਂਗੇ ਵਿਵਸਥਾ ਸਾਰ ਛੱਬੀ ਦੀ ਸੋਲਾਂ ਵਚਨ। ਹਾਲੇਲੂਇਆ। ਅਸੀਂ ਵਚਨ 'ਚ ਦੇਖਾਂਗੇ ਪ੍ਰਭੂ ਦਾ ਵਚਨ ਸਾਨੂੰ ਕੀ ਕਹਿ ਰਿਹਾ ਹੈ। ਅੱਜ ਦੇ ਦਿਨ ਯਹੋਵਾ ਤੁਹਾਡੇ ਪਰਮੇਸ਼ਰ ਤੁਹਾਨੂੰ ਹੁਕਮ ਦਿੰਦਾ ਹੈ ਕਿ ਇਹਨਾਂ ਵਿਧੀਆਂ ਅਤੇ ਕਾਨੂੰਨਾਂ ਨੂੰ ਆਪਣੇ ਸਾਰੇ ਮਨ ਨਾਲ, ਆਪਣੇ ਸਾਰੀ ਜਾਨ ਨਾਲ ਪੂਰਾ ਕਰੋ ਕਿ ਪਾਲਣਾ ਕਰੋ। ਕਲੀਸਿਆ, ਪਰਮੇਸ਼ਰ ਦਾ ਵਚਨ ਕੀ ਕਹਿ ਰਿਹਾ ਹੈ? ਪਰਮੇਸ਼ਰ ਦਾ ਵਚਨ ਕਹਿ ਰਿਹਾ ਵੀ ਆਪਣੇ ਦਿਲ ਨਾਲ ਜਦੋਂ ਅਸੀਂ ਪਰਮੇਸ਼ਰ ਦੀ ਭਾਲ ਕਰਦੇ ਹਾਂ, ਪਰਮੇਸ਼ਰ ਦੇ ਵਚਨਾਂ ਤੇ ਚੱਲਦੇ ਹਾਂ, ਤਾਂ ਪਰਮੇਸ਼ਰ ਦਾ ਆਤਮਾ ਸਾਡੀ ਗਵਾਹੀ ਕਰਦਾ ਏ, ਸਾਡੀ ਆਉਣ ਜਾਣ 'ਚ ਮਦਦ, ਸਾਡੀ ਸਹਾਇਤਾ ਕਰਦਾ ਏ, ਸਾਡੇ ਦੁਸ਼ਮਣਾਂ ਤੋਂ ਬਚਾ ਕੇ ਰੱਖਦਾ ਏ। ਜਦੋਂ ਅਸੀਂ ਪੂਰੇ ਦਿਲ ਨਾਲ ਪਰਮੇਸ਼ਰ ਨੂੰ ਭਾਲਦੇ ਹਾਂ, ਪਰਮੇਸ਼ਰ ਦੀ ਆਗਿਆ ਹੁਕਮਾਂ ਤੇ ਚੱਲਦੇ ਹਾਂ, ਜਦੋਂ ਅਸੀਂ ਪਰਮੇਸ਼ਰ ਦੇ ਹੁਕਮਾਂ ਤੇ ਚੱਲਦੇ ਹਾਂ ਕਲੀਸਿਆ, ਪਰਮੇਸ਼ਰ ਆਪਣੇ ਸਵਰਗੀ ਦੂਤਾਂ ਦੇ ਪਹਿਰੇ ਲਾ ਦਿੰਦਾ ਸਾਡੇ ਉੱਤੇ, ਕਿ ਵੀ ਸਾਡਾ ਪਿਓ ਖੁਸ਼ ਹੁੰਦਾ ਏ, ਉਹਨੂੰ ਪਤਾ ਹੁੰਦਾ ਮੇਰਾ ਧੀ ਬੱਚਾ ਮੇਰੀ ਆਗਿਆ ਤੇ ਚੱਲ ਰਿਹਾ। ਸਾਨੂੰ ਕਲੀਸਿਆ ਪਰਮੇਸ਼ਰ ਦੀ ਆਗਿਆ ਤੇ ਚੱਲਣਾ ਪਏਗਾ। ਸ਼ੈਤਾਨੀ ਯੋਜਨਾ ਸਾਨੂੰ ਆਪਣੇ ਜੀਵਨ ਚੋਂ ਕੱਢਣੀ ਪਏਗੀ। ਸਾਨੂੰ ਦੇਖਣਾ ਪਏਗਾ ਵੀ ਅਸੀਂ ਪਰਮੇਸ਼ਰ ਦੀ ਆਗਿਆ ਤੇ ਚੱਲ ਰਹੇ ਹਾਂ, ਸਾਡੇ ਕੋਲ ਕੁਛ ਮਾੜਾ ਤੇ ਨਹੀਂ ਹੋ ਰਿਹਾ, ਅਸੀਂ ਵਚਨ ਤੋਂ ਪਰੇ ਉਰੇ ਤੇ ਨਹੀਂ ਜਾ ਰਹੇ। ਜਦੋਂ ਅਸੀਂ ਕਲੀਸਿਆ ਪੂਰੇ ਦਿਲ ਨਾਲ ਪਰਮੇਸ਼ਰ ਨੂੰ ਭਾਲਾਂਗੇ, ਉਹਦੇ ਹੁਕਮਾਂ ਤੇ ਚੱਲਾਂਗੇ, ਉਹਦੀ ਆਗਿਆ ਦੇ ਪਰਮੇਸ਼ਰ ਨੂੰ ਮੰਨਾਂਗੇ, ਚੱਲਾਂਗੇ, ਤੇ ਖੁਦਾ ਸਾਨੂੰ ਬਲੈਸ ਕਰੇਗਾ, ਸਾਡੇ ਰਾਸਤਿਆਂ ਨੂੰ ਓਪਨ ਕਰੇਗਾ। ਮੈਂ ਵਿਸ਼ਵਾਸ ਕਰਦੀ ਹਾਂ ਇਹ ਵਚਨ ਤੁਹਾਡੇ ਜੀਵਨ 'ਚ ਜਿੰਦਾ ਹੋ ਚੁੱਕਿਆ। ਤੁਸੀਂ ਪੂਰੇ ਦਿਲ ਨਾਲ ਪਰਮੇਸ਼ਰ ਦੀ ਭਾਲ ਕਰੋਗੇ, ਪਰਮੇਸ਼ਰ ਦੇ ਹੁਕਮਾਂ ਤੇ ਚੱਲੋਗੇ। ਕਭੀ ਪਰਮੇਸ਼ਰ ਨੇ ਕਿਹਾ ਹੈ ਵੀ ਜੋ ਮੇਰੇ ਹੁਕਮਾਂ ਤੇ ਚੱਲੇਗਾ, ਮੈਂ ਉਹਦੀ ਆਂਜਨ 'ਚ ਮਦਦ ਕਰਾਂਗਾ, ਸਹਾਇਤਾ ਕਰਾਂਗਾ, ਉਹਨੂੰ ਬਲੈਸ ਕਰਾਂਗਾ, ਉਹਨੂੰ ਕਿਸੇ ਚੀਜ਼ ਦੀ ਕਮੀ ਘਟੀ ਨਹੀਂ ਹੋਏਗੀ। ਕਿਉਂਕਿ ਪਰਮੇਸ਼ਰ ਦਾ ਵਚਨ ਕਹਿੰਦਾ ਹੈ, ਤੂੰ ਮੇਰੀ ਖੋਜ ਕਰ, ਸੰਸਾਰੀ ਚੀਜ਼ਾਂ ਤੈਨੂੰ ਪਿੱਛੇ ਹੋ ਕੇ ਮਿਲਣਗੀਆਂ। ਮੈਂ ਵਿਸ਼ਵਾਸ ਕਰਦੀ ਤੁਸੀਂ ਪਰਮੇਸ਼ਰ ਦੀ ਭਾਲ ਕਰੋਗੇ। ਆਮੀਨ। ਤੁਸੀਂ ਸੇਮ ਨਹੀਂ ਜੀ ਕਲੀਸਿਆ, ਤੁਸੀਂ ਅਦਭੁਤ ਗਵਾਹੀਆਂ ਨਾਲ ਖੜੇ ਜੇ। ਦੋ ਹਜ਼ਾਰ ਪੱਚੀ ਦੇ ਵਿੱਚ ਤੁਹਾਡੀ ਜੀਵਨ ਬਦਲ ਚੁੱਕਿਆ, ਤੁਸੀਂ ਅਦਭੁਤ ਗਵਾਹੀਆਂ ਨਾਲ ਖੜੇ ਜੇ, ਤੁਸੀਂ ਸੇਮ ਨਹੀਂ ਜੇ। ਜੋ ਤੁਹਾਡੇ ਮਾਰਗ ਪਰਮੇਸ਼ਰ ਤੁਹਾਡੇ ਮਾਰਗ ਨੂੰ ਸਿੱਧ ਕਰਨ ਜਾ ਰਿਹਾ। ਤੁਹਾਡੇ ਬੱਚੇ ਤੁਹਾਡੇ ਗਰਭ ਦੇ ਫਲ, ਤੁਹਾਡੇ ਗਰਭ ਨਾਲ ਫਲ ਨਾਲ ਬਲੈਸ ਜੇ ਯਿਸੂ ਦੇ ਨਾਮ ਦੇ ਵਿੱਚ। ਹਾਲੇਲੂਇਆ। ਧੰਨਵਾਦ, ਧੰਨਵਾਦ ਮੇਰੇ ਮਹਾਨ ਪਰਮੇਸ਼ਰ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਪਿਤਾ, ਪੁੱਤਰ ਤੇ ਪਵਿੱਤਰ ਆਤਮਾ, ਮੈਂ ਤੁਹਾਡਾ ਸਵਾਗਤ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ। ਜਿੰਨੇ ਵੀ ਜਿਹਨੇ ਇਸ ਪ੍ਰਾਰਥਨਾ ਨੂੰ ਸੁਣਨ ਮੇਰੇ ਪਿਆਰੇ ਪ੍ਰਭੂ ਜੀ, ਤੇਰੀ ਆਤਮਾ ਉਹਨਾਂ ਨੂੰ ਛੂਵੇ ਪਿਤਾ ਪਰਮੇਸ਼ਰ, ਤੇਰੀ ਆਤਮਾ ਉਹਨਾਂ ਨੂੰ ਅਦਭੁਤ ਪਿਤਾ ਰੀਤੀ ਨਾਲ ਕੰਮ ਕਰੇ ਖੁਦਾ। ਮੇਰੇ ਪਿਆਰੇ ਪ੍ਰਭੂ ਜੀ, ਉਹਨਾਂ ਦੇ ਜੀਵਨ ਦੇ ਵਿੱਚ ਪਿਤਾ ਪਰਮੇਸ਼ਰ ਸ਼ੈਤਾਨੀ ਯੋਜਨਾ ਆਊਟ ਹੋ ਜੇ। ਜੋ ਪਿਤਾ ਪਰਮੇਸ਼ਰ ਲੜਾਈ ਝਗੜੇ ਵਾਲੀ, ਨਸ਼ੇ ਵਾਲੀ ਦੁਸ਼ਟ ਆਤਮਾ ਦੇ ਜੀਵਨ 'ਚ ਆਊਟ ਹੋ ਜੇ, ਆਊਟ ਹੋ ਜੇ ਮੇਰੇ ਮਹਾਨ ਪਰਮੇਸ਼ਰ। ਤੇ ਤੇਰੀ ਫਾਇਰ ਮੰਗਦੀ, ਤੇਰੀ ਅੱਗ ਮੰਗਦੀ ਸ਼ੈਤਾਨ ਤੇ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਦੁਖੀ ਰੋਗੀ ਨੇ ਇਸ ਪ੍ਰਾਰਥਨਾ ਨੂੰ ਸੁਣਨ ਪਿਤਾ, ਸੇਮ ਨਾ ਰਹਿਣ, ਤੇਰਾ ਆਤਮਾ ਉਹਨਾਂ ਨੂੰ ਛੂਵੇ ਮੇਰੇ ਪਿਆਰੇ ਪ੍ਰਭੂ ਜੀ। ਇਹਨਾਂ ਦੇ ਰਾਸਤੇ ਨੂੰ ਓਪਨ ਕਰੋ ਮੇਰੇ ਪਿਆਰੇ ਪ੍ਰਭੂ ਜੀ, ਤੇ ਦਇਆ ਕਰੋ। ਕਲੀਸਿਆ, ਮੈਂ ਪ੍ਰਾਰਥਨਾ ਕਰਦੀ ਹਾਂ ਪਰਮੇਸ਼ਰ ਦੀ ਦਾਸੀ ਹੋਣ ਦੇ ਨਾਤੇ, ਤੁਸੀਂ ਸੇਮ ਨਹੀਂ ਜੇ। ਲੜਾਈ ਝਗੜੇ ਵਾਲਾ ਦੁਸ਼ਟ ਆਤਮਾ ਤੁਹਾਨੂੰ ਛੱਡ ਕੇ ਜਾ ਰਿਹਾ, ਤੁਹਾਡੇ ਰਾਸਤੇ ਓਪਨ ਹੋ ਰਹੇ ਨੇ, ਤੁਹਾਡੇ ਰਾਸਤੇ ਓਪਨ ਹੋ ਰਹੇ ਨੇ, ਤੁਹਾਡੇ ਬਲੱਡ ਕੈਂਸਰ ਆਊਟ ਹੋ ਰਹੇ ਨੇ, ਤੁਹਾਡੇ ਜੀਵਨ ਦੇ ਵਿੱਚੋਂ ਸ਼ੈਤਾਨੀ ਯੋਜਨਾ ਖਤਮ ਹੋ ਰਹੀਆਂ, ਬਿਮਾਰੀਆਂ ਜਾ ਰਹੀਆਂ ਯਿਸੂ ਦੇ ਨਾਮ ਦੇ ਵਿੱਚ, ਬਿਮਾਰੀਆਂ ਛੱਡ ਕੇ ਤੁਹਾਨੂੰ ਜਾ ਰਹੀਆਂ। ਤੁਸੀਂ ਸੇਮ ਨਹੀਂ ਜੇ, ਤੁਸੀਂ ਬਲੈਸ ਜੇ। ਮੈਂ ਤੁਹਾਨੂੰ ਬਲੈਸ ਕੋਸ਼ਿਸ਼ ਕਰਦੀ ਹਾਂ। ਨਸ਼ੇ ਵਾਲੀ ਦੁਸ਼ਟ ਆਤਮਾ ਆਊਟ ਤੁਹਾਡੇ ਜੀਵਨ ਚੋਂ। ਤੁਸੀਂ ਬਲੈਸ ਯਿਸੂ ਮਸੀਹ ਦੇ ਨਾਮ 'ਚ, ਤੁਸੀਂ ਆਸ਼ੀਸ਼ ਬਰਕਤ ਨਾਲ ਬਲੈਸ ਜੇ। ਪਰਮੇਸ਼ਰ ਦਾ ਆਤਮਾ ਤੁਹਾਨੂੰ ਆਸ਼ੀਸ਼ ਬਰਕਤ ਦੇਣ ਜਾ ਰਿਹਾ। ਤੁਸੀਂ ਪਰਮੇਸ਼ਰ ਨੇ ਕਿਹਾ ਤੁਸੀਂ ਪਰਾਈਆਂ ਕੌਮਾਂ ਨੂੰ ਕਰਜ਼ ਦੋਗੇ, ਤੁਸੀਂ ਪਰਾਈਆਂ ਕੌਮਾਂ ਨੂੰ ਕਰਜ਼ ਦੋਗੇ, ਤੁਸੀਂ ਬਲੈਸ ਹੋਵੋਗੇ, ਤੁਸੀਂ ਆਸ਼ੀਸ਼ ਹੋਵੋਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਸ਼ੁਕਰ ਕਰਦੀ ਹਾਂ ਪ੍ਰਭੂ ਜੀ। ਜੋ ਪਿਤਾ ਪ੍ਰਾਰਥਨਾ ਨੂੰ ਸੁਣਨ, ਇਸ ਵਚਨ ਨੂੰ ਸੁਣਨ, ਇਸ ਵਚਨ ਤੇ ਚੱਲਣ ਵਾਲੇ ਬਣ ਜਾਣ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਮਹਾਨ ਪਰਮੇਸ਼ਰ, ਸੁਣ ਕੇ ਪਿਤਾ ਪਰਮੇਸ਼ਰ ਸੁਣਾਉਣ ਵਾਲੇ ਬਣ ਜਾਣ। ਜੋ ਵੀ ਇਸ ਵੀਡੀਓ ਨੂੰ ਸੁਣੇਗਾ, ਵਚਨ ਤੇ ਚੱਲੇਗਾ, ਪਰਮੇਸ਼ਰ ਦਾ ਆਤਮਾ ਉਹਨੂੰ ਬਲੈਸ ਕਰੇਗਾ, ਉਹ ਅਦਭੁਤ ਗਵਾਹੀ ਨਾਲ ਖੜਿਆ ਹੋਏਗਾ। ਜੋ ਵਚਨ ਨੂੰ ਅੱਗੇ ਤੱਕ ਪਹੁੰਚਾਏਗਾ, ਪਰਮੇਸ਼ਰ ਦਾ ਆਤਮਾ ਉਹਨੂੰ ਅਦਭੁਤ ਗਵਾਹੀਆਂ ਨਾਲ ਖੜਿਆ ਕਰੇਗਾ। ਤੁਸੀਂ ਸੇਮ ਨਹੀਂ ਰਹੋਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੀਨ। God bless you all.